ਮੁਰਦਾਬਾਦ ਮੁਰਦਾਬਾਦ। ਭ੍ਰਿਸ਼ਟਾਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭ੍ਰਿਸ਼ਟਾਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੰਦ ਕਰੋ, ਬੰਦ ਕਰੋ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਮ ਅੰਬੇਦਕਰਵਾਦੀ ਹੈ। ਜੇਲਾਂ ਤੋਂ ਨਹੀਂ ਡਰਦੇ ਲੋਕ।
ਨੇ ਅਹ, ਵਿਰੋਧ ਪ੍ਰਦਰਸ਼ਨ ਕੀਤਾ ਹੈਗਾ, ਉਹ ਤੁਹਾਡੇ ਖਿਲਾਫ ਨਾਅਰੇਬਾਜ਼ੀ ਕਰਦੇ ਸੀ ਤੇ ਤੁਹਾਡੇ ਵੀ ਕਾਫੀ ਗੰਭੀਰ ਇਲਜ਼ਾਮ ਵੀ ਲਾਏ ਹੈਗੇ ਉਹਨਾਂ ਨੇ। ਉਹ ਕੀ ਸੱਚਾਈ ਹੈਗੀ ਸਰ ਉਹਨਾਂ ਦੀ?
ਇਹ ਦਸ ਤਰੀਕ ਨੂੰ ਮੈਂ ਸਾਡੇ ਦਫ਼ਤਰ ਦੇ ਅੰਦਰ ਕੁਝ ਬੰਦੇ ਆ ਕੇ, ਭੀੜ ਕੁਛ ਆ ਕੇ, ਮੇਰੇ ਨਾਇਬ ਤਹਿਸੀਲਦਾਰ ਮੈਡਮ ਨੇ, ਸੁਨੀਤਾ ਗਿੱਲਨ ਮੈਡਮ, ਇਹਨਾਂ ਤੋਂ ਜ਼ਬਰਦਸਤੀ ਕੁਛ ਵਸੀਕੇ ਰਜਿਸਟਰ ਕਰਵਾਏ ਸੀ, ਜਿਹਦੇ ਸੰਬੰਧ ਵਿੱਚ ਅਗਲੇ ਦਿਨ ਅਸੀਂ ਆ ਕੇ ਅਸੀਂ ਇਹਨਾਂ ਦੇ ਪਰਚੇ ਦਰਜ ਕਰਵਾਏ ਸੀ ਅਤੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਪੁਲਿਸ ਵੱਲੋਂ ਅਰੈਸਟ ਕਰ ਲਿੱਤਾ ਗਿਆ ਅਤੇ ਇੱਕ ਜਿਹੜਾ ਭਗੌੜਾ ਆ ਕੁਲਦੀਪ ਕੁਲਦੀਪ ਨੰਬਰਦਾਰ, ਠੀਕ ਹੈ ਜੀ, ਉਹਦੀ ਜਿਹੜਾ ਭਗੌੜੇ ਦੇ ਆਪਣਾ ਜਿਹੜਾ ਵਾਸਤੇ ਇੱਥੇ ਜਿਹੜਾ ਆ ਧਰਨਾ ਲਗਾਇਆ ਗਿਆ ਹੈ ਬੰਦਿਆਂ ਵੱਲੋਂ ਕਿ ਸਾਡੇ 'ਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਅਸੀਂ ਇਹ ਜਿਹੜਾ ਪਰਚਾ ਹੈ ਇਹਨੂੰ ਆਪਾਂ ਕੈਂਸਲ ਕਰਵਾ ਕਰਵਾ ਦਈਏ।
ਜੀ ਜੀ ਜੀ।
ਅਤੇ ਇਸ ਇਹ ਇਹ ਜਿਹੜਾ ਇਹਨਾਂ ਨੇ ਕੰਮ ਕੀਤਾ ਸੀ, ਇੱਥੇ ਸਾਡਾ ਦੇਖੋ ਸਟੈਂਡ ਬੜਾ ਕਲੀਅਰ ਹੈ। ਜੋ ਐਸ ਪਰ ਲਾਅ ਹੁਣ ਧਰਨਾ ਲਾਉਣਾ ਹਰ ਇੱਕ ਦਾ ਸੰਵਿਧਾਨਿਕ ਰਾਈਟ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਠੀਕ ਹੈ ਜੀ।
ਠੀਕ ਹੈ ਜੀ।
ਬਟ ਜੋ ਪ੍ਰੋਸੈਸ ਹੈ ਹੁਣ ਜੋ ਕਾਨੂੰਨ ਦਾ, the law will have to take its course. ਉਹ ਅਜੇ ਵੀ ਐਸ ਅੱਜ ਵੀ ਭਗੌੜਾ ਆ, ਉਹ ਕੱਲ੍ਹ ਨੂੰ ਕੋਰਟ ਕੋਰਟ ਦੇ ਥਰੂ ਹੀ ਹੋਏਗਾ, ਜੋ ਕੋਰਟ ਫੈਸਲਾ ਕਰੇਗੀ ਸਾਨੂੰ ਉਹ ਮਨਜ਼ੂਰ ਹੋਏਗਾ।
ਠੀਕ ਹੈ। ਠੀਕ ਹੈ ਸਰ, ਉਹ ਕਹਿੰਦੇ ਵੀ ਜਿਹੜਾ ਰਜਿਸਟਰੀ ਕਰਾਉਣ ਗਏ ਸੀ ਸਾਡੇ ਬੰਦੇ, ਉਹ ਲੀਗਲ ਰਜਿਸਟਰੀ ਸੀ, ਅਨਲੀਗਲ ਨਹੀਂ ਸੀ। ਤੇ ਉਹ ਜਿਹੜਾ ਪੈਨ ਕ੍ਰੀਏਟ ਕੀਤੀ ਗਈ ਆ, ਉਹ ਰਜਿਸਟਰੀ ਤੋਂ ਦੂਜੇ ਦਿਨ ਕੀਤੀ ਗਈ ਹੈ ਸਰ, ਉਹ ਕੀ ਮਾਮਲਾ ਸੀ? ਕਹਿੰਦੇ ਜਿਹਨਾਂ ਨੂੰ ਕੋਈ ਪ੍ਰੋਬਲਮ ਸੀ ਤਾਂ ਉਸੇ ਦਿਨ ਹੀ ਅਹ, ਪੁਲਿਸ ਨੂੰ ਕਾਲ ਕਰਦੇ ਤਾਂ ਸਾਰਾ ਮਾਮਲਾ ਹੱਲ ਹੋ ਜਾਣਾ ਸੀ, ਲੇਕਿਨ ਦੂਸਰੇ ਦਿਨ ਹੀ ਕਿਉਂ ਕਾਲ ਕੀਤੀ ਗਈ?
ਦਸ ਤਰੀਕ ਨੂੰ ਮੈਂ ਅਤੇ ਮੇਰਾ ਸਟਾਫ, ਜਿਹੜਾ ਮੇਲ ਸਟਾਫ ਸੀ, ਅਤੇ ਕੁਛ ਆਫਿਸਰਸ ਹੋਰ ਜਲੰਧਰ ਦੇ, ਅਸੀਂ ਨਾ ਹਾਈ ਕੋਰਟ ਸੀ ਕਿਸੇ ਕੇਸ ਦੇ ਸੰਬੰਧ ਵਿੱਚ। ਸਾਡੇ ਮੈਡਮ ਨਾਇਬ ਤਹਿਸੀਲਦਾਰ ਸੁਨੀਤਾ ਕਿੱਲਣ ਮੈਡਮ ਇੱਥੇ ਇਕੱਲੇ ਸੀ ਅਤੇ ਮੇਰੇ ਜਿਹੜੇ ਇੱਥੇ ਸੇਵਾਦਾਰ ਨੇ, ਉਹ ਵੀ ਲੇਡੀਜ਼ ਨੇ। ਉਹ ਲੇਡੀਜ਼ ਇਕੱਲੀਆਂ ਹੋਣ ਕਰਕੇ ਮਤਲਬ ਇੱਕ ਤਰ੍ਹਾਂ ਦਾ ਜਿਵੇਂ ਕਹਿ ਲਓ ਕਿ ਬੜਾ ਖੌਫ ਦਾ ਮਾਹੌਲ ਹੀ ਰਿਹਾ ਉਸ ਦਿਨ ਤਹਿਸੀਲ ਦੇ ਅੰਦਰ।
ਜੀ।
ਅਗਲੇ ਦਿਨ ਫਿਰ ਜਦੋਂ ਆਏ ਅਸੀਂ, ਇਹਨਾਂ ਨੇ ਮੇਰੇ ਨਾਲ ਮੇਰੀ ਇਹਨਾਂ ਨਾਲ ਉਸ ਦਿਨ ਮੈਂ ਕੋਰਟ ਤੋਂ ਤਕਰੀਬਨ ਛੇ ਛੇ ਕੁ ਵਜੇ ਫਰੀ ਹੋਇਆ ਸੀ। ਮੇਰੀ ਇਹਨਾਂ ਨਾਲ ਗੱਲ ਹੋਈ ਸੀ ਸ਼ਾਮ ਨੂੰ ਸੱਤ ਸਾਢੇ ਸੱਤ ਦੇ ਨੇੜੇ ਤੇੜੇ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਧਿਆਨ 'ਚ ਲਿਆਂਦੀ ਸਾਰੀ ਗੱਲਬਾਤ, ਅਸੀਂ ਫਿਰ ਅਗਲੇ ਦਿਨ ਆ ਕੇ ਤੁਰੰਤ ਹੀ ਇਹਦੇ 'ਤੇ ਫਿਰ ਇਹ ਸਾਰਿਆਂ ਨੂੰ ਆਪਦੇ ਜਿਹੜੇ ਹੋਰ ਮੇਰੇ ਨਾਇਬ ਤਹਿਸੀਲਦਾਰ ਸੀ, ਨਾਇਬ ਤਹਿਸੀਲਦਾਰ ਗੁਰਾਇਆ, ਨਾਇਬ ਤਹਿਸੀਲਦਾਰ ਨੂਰਮਹਿਲ, ਅਸੀਂ ਸਾਰਿਆਂ ਨੇ ਆਪਸ 'ਚ ਮੀਟਿੰਗ ਕੀਤੀ, ਪਲੱਸ ਹੋਰ ਕਾਨੂੰਗੋ ਜਿਹੜੇ ਹੈਗੇ ਸੀ ਸਾਡੇ ਉਹਨਾਂ ਇੱਥੇ ਨਾਲ ਪਟਵਾਰੀ ਸਾਹਿਬਾਨ, ਸਾਰਿਆਂ ਨਾਲ ਅਸੀਂ ਮੀਟਿੰਗ ਕਰਕੇ ਅਤੇ ਫਿਰ ਅਸੀਂ ਡਿਸੀਜਨ ਲਿਆ ਸੀ ਕਿ ਨਹੀਂ, ਇਹ ਜਿਹੜੀ ਚੀਜ਼ ਹੈ ਅਸੀਂ ਟੋਲਰੇਟ ਨਹੀਂ ਕਰਾਂਗੇ। ਜਿਹੜੇ ਕਲਪਰੇਟਸ ਨੇ, ਅਸੀਂ ਉਹਨਾਂ ਦੇ ਖਿਲਾਫ ਜੋ ਐਜ਼ ਪਰ ਲਾਅ ਜੋ ਐਕਸ਼ਨ ਬਣਦਾ ਅਸੀਂ ਉਹ ਜ਼ਰੂਰ ਲਵਾਂਗੇ।
ਤੇ ਇੱਕ ਸਰ ਉਹਨੇ ਹੋਰ ਵੀ ਬੜੀ ਗੰਭੀਰ ਦੋਸ਼ ਲਾਇਆ ਵੀ ਤਹਿਸੀਲ ਫਿਲੌਰ ਵਿੱਚ ਕਾਫੀ ਭ੍ਰਿਸ਼ਟਾਚਾਰ ਹੈਗਾ, ਉਹ ਵੀ ਕਹਿੰਦੇ ਵੀ ਸਾਡੇ ਕੋਲ ਵੀਡੀਓ ਵਗੈਰਾ ਹੈਗੀਆਂ ਇੱਦਾਂ ਦੀਆਂ, ਵੀ ਉਹ ਸਰ ਕੀ ਦਾ ਮਾਮਲਾ ਹੈਗਾ ਸਰ ਮੋਟਰਸਾਈਕਲ?
ਜੇ ਕੋਈ ਕਿਸੇ ਕੋਲ ਵੀਡੀਓ ਹੈਗੀ ਹੈ, ਜਨਤਕ ਕਰੇ, ਠੀਕ ਹੈ ਜੀ। ਬਾਕੀ ਹੁਣ ਮੈਂ ਤੁਹਾਡੇ ਚੈਨਲ ਰਾਹੀਂ ਇਹ ਮੈਂ ਬੜਾ ਸਪਸ਼ਟ ਦੱਸਣਾ ਚਾਹੁੰਦਾ ਹੁਣ ਕਿ ਜਿਹੜਾ ਭ੍ਰਿਸ਼ਟਾਚਾਰ ਨੂੰ ਲੈ ਕੇ ਹੈ, ਅਸੀਂ ਹੁਣ ਪਰਸਨਲੀ ਹਰ ਚੀਜ਼ ਮੋਨੀਟਰ ਕਰ ਰਹੇ ਹਾਂ। ਮੈਂ ਬਾਹਰ ਜਿੰਨੇ ਵੀ ਬਾਹਰ ਵਸੀਕਾ ਨਵੀਸ ਬੈਠੇ ਨੇ, ਜਿਹੜੇ ਆਪਣੇ ਹੋਰ ਟਾਈਪਿਸਟ ਬੈਠੇ ਨੇ, ਮੈਂ ਬਾਰ ਬਾਰ ਹਰ ਇੱਕ ਚੈਨਲ ਰਾਹੀਂ ਮੈਂ ਦੱਸ ਚੁੱਕਾ ਹਾਂ ਕਿ ਕੋਈ ਵੀ ਚੀਜ਼ ਇੱਥੇ ਬਿਨਾਂ ਰਸੀਦ ਤੋਂ ਨਹੀਂ ਹੋਏਗੀ। ਮੇ- ਮੇਰੇ ਜਾਂ ਮੇਰੇ ਨਾਇਬ ਤਹਿਸੀਲਦਾਰ ਦੇ ਨਾਮ ਜਾਂ ਮੇਰੇ ਦਫ਼ਤਰ ਦੇ ਕਿਸੇ ਵੀ ਸਟਾਫ ਦੇ ਨਾਂ 'ਤੇ ਕੋਈ ਵੀ ਬੰਦਾ ਅਗਰ ਪੈਸੇ ਮੰਗਦਾ ਤਾਂ ਤੁਰੰਤ ਸਾਨੂੰ ਰਿਟਨ ਦੇ ਅੰਦਰ ਉਹਦੀ ਕੰਪਲੇਂਟ ਕੀਤੀ ਜਾਵੇ, ਅਸੀਂ ਤੁਰੰਤ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।